ਸਾਖਰਤਾ ਵਿੱਚ ਪੜ੍ਹਿਆ ਕਰਾਂਗੇ ਲੱਖ ਰੀਝ ਮਿੱਤਰੋ, ਚੋਰੀ ਕਰ ਸਕੇ ਨਾ ਕੋਈ ਹੁੰਦੀ ਆ ਪੜਾਈ ਐਸੀ ਚੀਜ਼ ਮਿੱਤਰੋ। ਚੋਰੀ ਕਰ ਸਕੇ ਨਾ ਕੋਈ ਹੁੰਦੀ ਆ ਪੜਾਈ ਐਸੀ ਚੀਜ਼ ਮਿੱਤਰੋ। ਲੰਬੜਾਂ ਦਾ ਰਾਜੂ ਥੋੜੇ ਦਿਨਾਂ ਦਾ ਹੀ ਲੱਗਿਆ ਸਕੂਲ ਵਿੱਚ ਜਾਣ। ਲੰਬੜਾਂ ਦਾ ਰਾਜੂ ਥੋੜੇ ਦਿਨਾਂ ਦਾ ਹੀ ਲੱਗਿਆ ਸਕੂਲ ਵਿੱਚ ਜਾਣ। ਬਦਲਦੀ ਜਾਂਦੀ ਉਹਦੀ ਦਿਨੋਂ ਦਿਨ ਗੱਲ ਬਣੀ ਵੱਖਰੀ ਪਛਾਣ। ਬਦਲਦੀ ਜਾਂਦੀ ਉਹਦੀ ਦਿਨੋਂ ਦਿਨ ਗੱਲ ਬਣੀ ਵੱਖਰੀ ਪਛਾਣ। ਉਸ ਦਾ ਹੈ ਕਹਿਣਾ ਇਹ ਸਾਖਰਤਾ ਤਾਂ ਅਜੀਬ ਮਿੱਤਰੋ, ਚੋਰੀ ਕਰ ਸਕੇ ਨਾ ਕੋਈ ਹੁੰਦੀ ਆ ਪੜਾਈ ਐਸੀ ਚੀਜ਼ ਮਿੱਤਰੋ। ਚੋਰੀ ਕਰ ਸਕੇ ਨਾ ਕੋਈ ਹੁੰਦੀ ਆ ਪੜਾਈ ਐਸੀ ਚੀਜ਼ ਮਿੱਤਰੋ।